ਮਾਲੇਰਕੋਟਲਾ ਪੁਲਸ ਵੱਲੋਂ ਨਸ਼ਾ ਸਮਗਲਰਾਂ ਅਤੇ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਉਸ ਵੇਲੇ ਸਾਰਥਕ ਸਿੱਧ ਹੋਈ ਜਦੋਂ ਸ਼੍ਰੀ ਵੈਭਵ ਸਹਿਗਲ ਪੀਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ, ਸ਼੍ਰੀ ਸਤੀਸ਼ ਕੁਮਾਰ ਪੀਪੀਐਸ, ਉਪ ਕਪਤਾਨ ਪੁਲਿਸ ਇਨਵੈਸਟੀਗੇਸ਼ਨ malerkotla ਦੀ ਨਿਗਰਾਨੀ ਤਹਿਤ ਇੰਸਪੈਕਟਰ ਹਰਜਿੰਦਰ ਸਿੰਘ, ਇੰਚਾਰਜ ਸੀਆਈਏ ਸਟਾਫ ਮਹਾਰਾਣਾ ਦੀ ਟੀਮ ਨੇ ਗਸ਼ਤ ਦੌਰਾਨ ਇੱਕ ਵਿਅਕਤੀ ਕੋਲੋਂ 505 ਗ੍ਰਾਮ ਚਿੱਟਾ ਹੈਰੋਇਨ ਬਰਾਮਦ ਕੀਤੀ। ਅੱਜ ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਗੱਲਬਾਤ ਕਰਦੇ ਹੋਏ ਐਸਐਸਪੀ ਮਾਲੇਰਕੋਟਲਾ ਸ਼੍ਰੀ ਗਗਨ ਅਜੀਤ ਸਿੰਘ ਨੇ ਦੱਸਿਆ ਕਿ ਇਸ ਵਿਅਕਤੀ ਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਅਤੇ ਹੁਣ ਉਸ ਤੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਰਿਮਾਂਡ ਦੌਰਾਨ ਇਸ ਸਬੰਧ ਦੇ ਵਿੱਚ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਸਤੀਸ਼ ਤੇ ਸੀਆਈਏ ਇੰਚਾਰਜ ਰਜਿੰਦਰ ਵੱਲੋਂ ਇਹ ਇੱਕ ਜਿਹੜਾ ਨਾਈਜੀਰੀਅਨ ਅਸੀਂ ਫੜਿਆ ਹੈ, ਗੋਡਵਿਨ, ਜਿਹਦੇ ਤੇ ਆਲਰੇਡੀ ਇੱਕ ਪਰਚੇ ਦਰਜ ਹੈਗਾ ਕੁਰਾਲੀ ਥਾਣੇ। ਉਹ ਵੀ ਐਨਡੀਪੀਐਸ ਦਾ ਪਰਚਾ ਦਰਜ ਸੀਗਾ ਤੇ ਅੱਗੇ ਵੀ ਸੰਗਰੂਰ ਜੇਲ੍ਹ 'ਚ ਰਹਿ ਕੇ ਆਇਆ। ਇਹ ਅਸੀਂ ਜਿਹੜਾ ਜੰਮੂ ਕਟੜਾ ਹਾਈਵੇ ਬਣ ਰਿਹਾ, ਉੱਥੇ ਸਾਡੀ ਪੈਟਰੋਲਿੰਗ ਪਾਰਟੀ ਗਸ਼ਤ ਕਰ ਰਹੀ ਸੀ, ਜਿਵੇਂ ਰੂਟੀਨ ਦੇ ਵਿੱਚ ਨਾਕੇ ਚੱਲ ਰਹੇ ਆ। ਇਹ ਊਬਰ ਤੇ ਸੀਗਾ ਤੇ ਸ਼ੱਕੀ ਲੱਗਿਆ ਤੇ ਇਹ ਜਦੋਂ ਇਹਨੂੰ ਰੋਕਿਆ ਤੇ ਇਹਦੇ ਕੋਲੋਂ ਅੱਧਾ ਕਿਲੋ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਹਦੇ 'ਚ ਹੈਰੋਇਨ ਰਿਕਵਰ ਹੋਈ ਹੈ। ਇਹ ਦਿੱਲੀ ਤੋਂ ਲੈ ਕੇ ਆਇਆ ਸੀ। ਹੁਣ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਵੀ ਇਹਨੇ ਅੱਗੇ ਕਿੱਥੋਂ ਦੇਣੀ ਸੀ ਤੇ ਕਿੱਥੋਂ ਲੈ ਕੇ ਆਇਆ, ਜਿਹਨੂੰ ਆਪਾਂ ਕਹੀਦਾ ਵੀ ਫਾਰਵਰਡ ਲਿੰਕੇਜ ਤੇ ਬੈਕਵਰਡ ਲਿੰਕੇਜ ਤੇ ਅਸੀਂ ਕੰਮ ਕਰਾਂਗੇ, ਤਾਂ ਕਿ ਹੋਰ ਵੀ ਜਿਹੜੇ ਇੱਥੇ ਕਿਹੜੇ ਬੰਦੇ ਜਿਹੜੇ ਖਰੀਦਣ ਵਾਲੇ ਆ ਤੇ ਅੱਗੇ ਕਿਹਨੂੰ ਵੇਚਦਾ ਸੀ।
ਸਰ, ਇੱਕ ਹੋਰ ਵੀ ਇਹ ਤੇ ਪਹਿਲਾਂ ਕੋਈ ਪਰਚਾ?
ਇਹਦੇ ਤੇ ਜ਼ਿਲ੍ਹਾ ਮੋਹਾਲੀ 'ਚ ਕੁਰਾਲੀ ਥਾਣੇ ਦੇ ਵਿੱਚ ਆਲਰੇਡੀ ਐਨਡੀਪੀਐਸ ਦਾ ਇੱਕ ਪਰਚਾ ਦਰਜ ਹੈ ਤੇ ਹੁਣ ਇਹ ਦੂਜਾ ਪਰਚਾ ਦਰਜ ਹੈ ਇਹਦੇ ਤੇ।
ਸਰ, ਇਹ ਆਪ ਤਿਆਰ ਕਰਦੇ ਸੀ ਸਿੰਥੈਟਿਕ?
ਇਹ ਅਸੀਂ ਡਿਟੇਲ 'ਚ ਪਤਾ, ਇਹ ਆਪ ਤਿਆਰ ਕਰਦੇ ਆ, ਇਹਨਾਂ ਦੀਆਂ ਟੀਮਾਂ ਉੱਥੇ ਬੈਠੀਆਂ ਹੁੰਦੀਆਂ ਤਿਲਕ ਨਗਰ ਦਿੱਲੀ ਦੇ ਵਿੱਚ। ਕਾਫੀ ਇਹ ਜਿਹੜੇ ਹੈਗੇ ਆ ਨਾਈਜੀਰੀਅਨਸ ਕੰਮ ਕਰਦੇ ਆ ਤੇ ਉਹਦੇ 'ਚ ਉਹਨਾਂ 'ਚੋਂ ਇੱਥੇ ਆਇਆ ਸੀਗਾ ਤੇ ਸ਼ੱਕ ਦੇ ਆਧਾਰ 'ਚ ਜਦੋਂ ਫੜਿਆ ਤੇ ਅੱਧਾ ਕਿਲੋ ਹੈਰੋਇਨ ਰਿਕਵਰ ਕੀਤੀ।
ਲੱਗਦਾ ਸਰ ਸੀ ਦੀ ਵੱਡੀ ਕਾਮਯਾਬੀ ਕਿਉਂਕਿ
ਕਿਉਂਕਿ ਜਿਹੜਾ ਜ਼ਿਲ੍ਹੇ ਪੁਲਿਸ ਦੇ ਹਿਸਾਬ ਨਾਲ ਇੱਕ ਬੜੀ ਵੱਡੀ ਕਾਮਯਾਬੀ ਹੈ, ਕਿਉਂਕਿ ਜਿਹੜੇ ਬਾਰਡਰ ਏਰੀਏ 'ਚ ਉੱਥੇ ਕਿਲੋ 'ਚ ਰਿਕਵਰੀ ਹੁੰਦੀ ਹੈ ਤੇ ਜਿਹੜਾ ਇਹ ਸਾਡੇ ਵਰਗੇ ਡਿਸਟ੍ਰਿਕਟ ਦੇ ਵਿੱਚ ਇਹ ਅੱਧਾ ਕਿਲੋ ਰਿਕਵਰ ਹੋਣੀ ਇੱਕ ਬੜੀ ਵੱਡੀ ਗੱਲ ਹੈ ਔਰ ਬੜਾ ਇੱਕ ਸ਼ਲਾਘਾਯੋਗ ਕੰਮ ਕੀਤਾ ਸੀਆਈਏ ਟੀਮ ਨੇ।
ਸਰ, ਉਦੋਂ ਵੀ ਕੁਆਂਟੀਟੀ 'ਚ ਫੜੀ ਗਈ ਸੀ ਇਹਦੇ ਕੋਲ ਕੁਰਾਲੀ ਵਾਲੀ?
ਉਹ ਹਜੇ ਡਿਟੇਲ 'ਚ ਨਹੀਂ ਇੰਨਾ ਪਤਾ ਲੱਗਿਆ ਵੀ ਐਨਡੀ ਦਾ ਪਰਚਾ ਸੀਗਾ ਤੇ ਉਹ ਹਜੇ ਸਾਨੂੰ ਕਲੀਅਰ ਨਹੀਂ ਹੈ, ਪਰ ਇਹ ਜ਼ਰੂਰ ਹੈ ਵੀ ਐਨਡੀਪੀਐਸ ਦਾ ਤੇ ਕੁਰਾਲੀ ਥਾਣੇ ਪਰਚਾ ਦਰਜ ਹੈ। Thank you.